ਅੱਜ ਜਿਹੜੀ ਖਬਰ ਤੋਂ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਉਹ ਹੈ ਕ੍ਰਿਕਟ। ਕ੍ਰਿਕਟ ਦੇ ਨਾਮ ਤੇ ਵੈਸੇ ਬਹੁਤ ਸਾਰੇ ਜਿਹੜੇ ਹਿੰਦੁਸਤਾਨੀ ਇਹਨਾਂ ਨੂੰ ਚਾਅ ਚੜ੍ਹ ਜਾਂਦਾ, ਕਿਉਂਕਿ ਬਹੁਤੇ ਲੋਕ ਕ੍ਰਿਕਟ ਦੇਖਦੇ ਨੇ, ਕ੍ਰਿਕਟ ਪ੍ਰੇਮੀ ਨੇ। ਅਕਸਰ ਅਸੀਂ ਮੁੰਡਿਆਂ ਦੀ ਕ੍ਰਿਕਟ ਦੀ ਗੱਲ ਕਰਦੇ ਹਾਂ ਤੇ ਅੱਜ ਕੁੜੀਆਂ ਦੀ ਕ੍ਰਿਕਟ ਦੀ ਗੱਲ ਕਰੀਏ ਮਿੰਟੂ ਜੀ, ਬੜੀਆਂ ਕੁੜੀਆਂ ਵੀ ਛਾਈਆਂ ਹੋਈਆਂ ਨੇ। ਜਿਸ ਤਰ੍ਹਾਂ ਕਹਿ ਲਓ ਕਿ ਰਨ ਚੇਜ਼ ਕੀਤੇ, ਜਿਸ ਤਰ੍ਹਾਂ ਜਿੱਤ ਪ੍ਰਾਪਤ ਕੀਤੀ, ਜਿਸ ਤਰ੍ਹਾਂ ਫਾਈਨਲ ਦੇ ਵਿੱਚ ਜਗ੍ਹਾ ਬਣਾਈ, ਕਮਾਲ ਹੈ। ਹਰ ਪਾਸੇ ਸ਼ਾਬਾਸ਼ੀ ਸਾਰੇ ਲੋਕ ਦੇ ਰਹੇ ਨੇ।
ਦੇਖੋ, ਜਦੋਂ ਅਸੀਂ ਕ੍ਰਿਕਟ ਵੇਖਣੀ ਸਟਾਰਟ ਕੀਤੀ ਨਾ, ਮੇਰੇ ਖਿਆਲ ਦੇ ਨਾਲ ਬਈ ਇਦਾਂ ਲੱਗਦਾ ਸੀਗਾ ਕਿ ਜਿੱਦਾਂ ਵੀ ਇਹੀ ਕ੍ਰਿਕਟ ਹੈ, ਵੀ ਹੋਰ ਕੋਈ ਕ੍ਰਿਕਟ ਨਹੀਂ ਹੈ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਔਰਤਾਂ ਵੀ ਕ੍ਰਿਕਟ ਖੇਡਦੀਆਂ ਨੇ, ਬਹੁਤ ਬਾਅਦ ਦੇ ਵਿੱਚ।
ਜੀ।
ਇਨਫੈਕਟ ਮੈਂ ਮਤਲਬ ਕਿ ਅਸੀਂ ਜੇ ਲਾਈਏ ਕਿ 7-8 ਸਾਲ ਤੋਂ ਅਸੀਂ ਕ੍ਰਿਕਟ ਟੂਰਨਾਮੈਂਟ ਬੜੇ ਬੜੇ ਟੂਰਨਾਮੈਂਟ ਖੇਡੇ, ਅਸੀਂ ਬਹੁਤ ਜਿੱਤੇ ਟੂਰਨਾਮੈਂਟ। ਤੇ ਮੈਂ ਕਦੇ ਵੀ ਕਿਸੇ ਪਿੰਡ ਦੇ ਵਿੱਚ ਜਾਂ ਆਪਣੇ ਸਟੇਟ ਦੇ ਵਿੱਚ ਕੁੜੀਆਂ ਦੇ ਕ੍ਰਿਕਟ ਟੂਰਨਾਮੈਂਟ ਦਾ ਕਦੇ ਮੈਨੂੰ ਨਹੀਂ ਲੱਗਦਾ ਮੈਂ ਇਸ਼ਤਿਹਾਰ ਪੜ੍ਹਿਆ ਹੋਊਗਾ।
ਜੀ।
ਅੱਜ ਕਮਾਲ ਦੀ ਗੱਲ ਇਹ ਹੈ ਕਿ ਸਵੇਰੇ ਸਵੇਰੇ ਮੈਨੂੰ ਪਤਾ ਲੱਗਿਆ ਕਿ ਮਲੋਟ ਦੀ ਇੱਕ ਅੰਡਰ 15 ਦੀ ਕ੍ਰਿਕਟਰ ਕੁੜੀ ਸਾਡੀ, ਰਹਿਮਤ ਹੈ ਸ਼ਾਇਦ ਉਹਦਾ ਨਾਮ, ਨਾਮ ਗਲਤ ਹੋ ਗਿਆ ਹੋਵੇ ਤੇ ਉਚਾਰਨ 'ਚ ਵੀ ਮਾਫ ਕਰਨਾ, ਵੀ ਇੱਥੋਂ ਦੀ ਕੁੜੀ ਦੀ ਸਿਲੈਕਸ਼ਨ ਹੋਈ ਆ ਅੰਡਰ 15 ਪੰਜਾਬ ਲਈ।
ਜੀ,
ਕਮਾਲ ਹੈ, ਮਤਲਬ ਕਿ ਕਿਸੇ ਸਮੇਂ ਅਸੀਂ ਸੋਚ ਹੀ ਨਹੀਂ ਸਕਦੇ ਕਿ ਕੁੜੀਆਂ ਵੀ ਮਤਲਬ ਕਿਸੇ ਥਾਂ ਤੇ ਜਾ ਕੇ ਕ੍ਰਿਕਟ ਖੇਡਣਗੀਆਂ।
ਜੀ, ਕਿਆ ਬਾਤ।
ਤੇ ਅੱਜ ਤੁਸੀਂ ਵੇਖੋ ਕਿ ਸੂਰਤ ਹਾਲ ਇਹ ਆ ਕਿ ਮੁੰਡਿਆਂ ਦੇ ਬਰੋਬਰ ਪ੍ਰਾਈਜ਼ ਮਨੀ ਦੀ ਮੰਗ ਹੁੰਦੀ ਹੈ ਕਿ ਪ੍ਰਾਈਜ਼ ਮਨੀ ਬਰਾਬਰ ਹੋਣੀ ਚਾਹੀਦੀ ਹੈ।
ਜੀ।
ਹੁਣ ਕ੍ਰਿਕਟ ਦੇ ਵਿੱਚੋਂ ਬੈਟਸਮੈਨ ਸ਼ਬਦ ਕੱਢ ਦਿੱਤਾ ਗਿਆ, ਬੈਟਰ ਸ਼ਬਦ ਇਸਤੇਮਾਲ ਕੀਤਾ ਜਾਂਦਾ, ਮੈਨ ਮਤਲਬ ਕਿ ਸ਼ਬਦ ਕੱਢ ਦਿੱਤਾ ਗਿਆ।
ਜੀ।
ਠੀਕ ਹੈ ਨਾ ਜੀ? ਸੋ ਅੱਜ ਦੀ ਤਾਰੀਖ ਦੇ ਵਿੱਚ ਜੇ ਆਪਾਂ ਵੇਖੀਏ ਕਿ ਭਾਈ ਇਸ ਵੇਲੇ ਕੁੜੀਆਂ ਦੀ ਕ੍ਰਿਕਟ ਨੂੰ ਆਡੀਅੰਸ ਬਹੁਤ ਜ਼ਿਆਦਾ ਸ਼ਿੱਦਤ ਦੇ ਨਾਲ ਵੇਂਹਦੀ ਆ।
ਜੀ, ਵੇਂਹਦੀ ਹੈ, ਬਿਲਕੁਲ।
ਤੁਸੀਂ ਜਿਹੜੀ ਉਹਨਾਂ ਦੀ ਹੈਗੀ ਆ ਨਾ ਬਿਗ ਬੈਸ਼ ਕ੍ਰਿਕਟ ਲੀਗ ਹੈ ਆਸਟ੍ਰੇਲੀਆ ਵਾਲਿਆਂ ਦੀ, ਅਰੇ ਸਰ ਉਹਦਾ ਰੋਮਾਂਚ ਹੈ ਜਿਹੜੀ ਕੁੜੀਆਂ ਦੀ ਵੀ ਉਹ ਬਿਗ ਬੈਸ਼ ਲੀਗ ਕਰਾਉਂਦੇ ਆ, BBL ਕਹਿੰਦੇ ਨੇ ਉਹਨੂੰ, ਉਹਦਾ ਰੋਮਾਂਚ ਹੈ ਆਪਣਾ।
ਜੀ। ਪਹਿਲਾਂ ਤੇ ਆਪਾਂ ਇੱਧਰ ਹੀ IPL ਵਗੈਰਾ ਇਹ ਚੀਜ਼ਾਂ ਦਾ ਬਹੁਤ ਵੇਖਿਆ।
ਹਾਂਜੀ, ਤੇ ਕੱਲ ਜਿਹੜਾ ਮਤਲਬ ਮੈਚ ਸੀਗਾ, ਮੈਂ ਤੇ ਹੁਣ ਕ੍ਰਿਕਟ ਦੇਖਦਾ ਨਹੀਂ, ਤੁਹਾਨੂੰ ਪਤਾ ਟਾਈਮ ਦੀ ਕਿੱਲਤ ਆ, ਤੇ ਉੱਦਾਂ ਮਤਲਬ ਕਿ ਖਬਰਾਂ ਜਾਂ ਕੋਈ ਮੈਚ ਲੱਗਦਾ ਹੈ ਕਿ ਯਾਰ ਬੜਾ ਕਲਾਸ ਕੋਈ ਇਹਦੇ 'ਚ ਖੇਡਿਆ, ਫਿਰ ਉਹ YouTube ਤੇ ਕੱਢ ਕੇ ਭਰ ਕੇ ਨਾ ਵੇਖ ਲਈਦੀ ਆ ਪਾਰੀ ਜਾਂ ਗੇਂਦਬਾਜ਼ੀ।
ਜੀ ਜੀ। ਹੂੰ ਹੂੰ
ਤੇ ਮੈਂ ਮਤਲਬ ਕਿ ਉਹ ਜਿਹੜਾ ਸਵੇਰੇ ਵੇਖਿਆ ਬਈ ਇਹ ਤੇ ਇਤਿਹਾਸ ਬਣਿਆ ਪਿਆ।
ਹੂੰ
ਰਾਤ ਦੇ ਵਿੱਚ ਕੁੜੀਆਂ ਨੇ ਇਤਿਹਾਸ ਲਿਖ ਦਿੱਤਾ, ਕਿਉਂਕਿ ਆਸਟ੍ਰੇਲੀਆ 7 ਵਾਰ ਦਾ ਚੈਂਪੀਅਨ ਸੀਗਾ।
ਬਿਲਕੁਲ। ਹੂੰ ਹੂੰ
ਅੱਛਾ, ਮੁੰਡਿਆਂ ਦੀ ਕ੍ਰਿਕਟ ਦੇ ਵਿੱਚ ਵੀ ਆਸਟ੍ਰੇਲੀਆ ਦੀ ਡੋਮੀਨੈਂਸ ਨੂੰ ਕਿਸਨੇ ਖਤਮ ਕੀਤਾ? ਇੰਡੀਆ ਨੇ।
ਇੰਡੀਆ ਨੇ ਬਈ, ਬੜਾ ਖੌਫ ਹੁੰਦਾ ਸੀ।
ਕੋਲਕਾਤਾ ਦਾ ਟੈਸਟ ਵਈ ਆਸਟ੍ਰੇਲੀਆ ਦੀ ਜਿਹੜੀ ਕਹਿ ਲਓ ਅਜੇਤੂ ਮੁਹਿੰਮ ਸੀ, ਖਤਮ ਕਰ ਗਿਆ।
ਜੀ। ਹੂੰ।
ਆ ਭੱਜੀ, ਲਕਸ਼ਮਣ, ਦ੍ਰਾਵਿੜ, ਖਤਮ ਕਰਤਾ ਇਹਨਾਂ ਨੇ।
ਬਿਲਕੁਲ।
ਇੰਗਲੈਂਡ ਦੀ ਚੌਧਰ ਨੂੰ ਚੈਲੰਜ ਦਿੱਤਾ, ਸੌਰਵ ਗਾਂਗੁਲੀ ਦਾਦਾ, ਇੱਧਰ ਵੀ ਦਾਦਾ।
ਹੂੰ।
ਦਾਦਾ ਨੇ ਕੰਮ ਤਗੜੇ ਕੱਢੇ ਆ, ਮੈਂ ਤੁਹਾਨੂੰ ਦੱਸਾਂ।
ਜੀ ਜੀ। ਹਾਂ, ਬਿਲਕੁਲ।
ਪਾਕਿਸਤਾਨ ਨੂੰ ਵੀ ਉਹਦੇ ਘਰ 'ਚ ਜਾ ਕੇ ਅਗਰੈਸਿਵ ਹੋ ਕੇ ਟੱਕਰੇ, ਜਦੋਂ ਸ਼ਾਇਦ 5 ਦੇ ਵਿੱਚ ਗਏ ਸਨ, ਜਦੋਂ ਮਹਿੰਦਰ ਧੋਨੀ ਗਿਆ ਪਹਿਲੀ ਵਾਰੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਆਸਟ੍ਰੇਲੀਅਨ ਡੋਮੀਨੈਂਸ ਵੂਮਨ ਕ੍ਰਿਕਟ ਦੇ ਵਿੱਚ ਕੱਲ ਚੈਲੰਜ ਹੋਈ ਇੰਡੀਆ ਦੇ ਵਿੱਚ।
ਜੀ। ਹੂੰ।
ਐਡਾ ਤਕੜਾ ਚੇਜ਼ ਮੇਰੇ ਖਿਆਲ ਦੇ ਨਾਲ ਹਿਸਟਰੀ 'ਚ ਨਹੀਂ ਹੋਇਆ, ਵਨਡੇ ਹਿਸਟਰੀ 'ਚ।
ਜੀ ਜੀ। ਇਸੇ ਕਰਕੇ ਕਹਿ ਰਹੇ ਕਿ ਫਾਈਨਲ ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ, ਪਰ ਇਹ ਮੈਚ ਯਾਦ ਰੱਖਿਆ ਜਾਏ।
ਬਹੁਤ ਇਤਿਹਾਸਕ ਪਾਰੀ ਖੇਡੀ ਆ Jemimah Rodrigues ਨੇ।
ਜੀ।
ਉਸ ਤੋਂ ਪਹਿਲਾਂ ਹਰਮਨ ਜਿਸ ਤਰ੍ਹਾਂ ਖੇਡੀ ਆ, ਉਸਨੇ ਇੱਕ ਬੁਨਿਆਦ ਰੱਖੀ, ਕਿਉਂਕਿ ਉਹ ਬਹੁਤ ਲੰਮੇ ਸਮੇਂ ਤੋਂ ਆਊਟ ਆਫ ਫਾਰਮ ਚੱਲ ਰਹੀ ਸੀਗੀ, ਬੜੀਆਂ ਆਲੋਚਨਾਵਾਂ ਹੋਈਆਂ, ਪਰ ਉਸਨੇ ਮਤਲਬ ਕਿ ਇੱਕ ਮਜ਼ਬੂਤ ਨੀਂਹ ਰੱਖ ਦਿੱਤੀ ਜਿੱਤੀ। ਤੇ ਰੋਡਰਿਗਸ ਨੇ ਤਾਂ ਜਿਹੜੀ ਕਮਾਲ ਦੀ ਪਾਰੀ ਖੇਡੀ ਆ, ਇਸ ਨੂੰ ਤੇ ਮੈਂ ਕਲਾਸ ਪਾਰੀ ਗਿਣਦਾ।
ਹੂੰ। ਬਿਲਕੁਲ, ਲਾਸਟ ਵਾਲਾ ਸ਼ਾਟ ਵੀ ਕਿੱਡਾ ਕਲਾਸੀ ਸੀ।
ਕਿ ਫਿਨਿਸ਼ਿੰਗ, ਹਾਂਜੀ, ਫਿਨਿਸ਼ਿੰਗ ਦੇਖੋ ਤੁਸੀਂ।
ਹੂੰ।
ਹਾਂ ਬਿਲਕੁਲ, ਫਿਨਿਸ਼ਿੰਗ ਤੇ ਆ ਰਿਹਾ।
ਜੀ।
ਯਾਦ ਕਰੋ ਕਿ 2011 ਦੇ ਵਿੱਚ ਜਦੋਂ ਯੁਵਰਾਜ ਸਿੰਘ ਨੇ ਵਰਲਡ ਕੱਪ ਜਿਤਾਇਆ, ਉਸ ਵਰਲਡ ਕੱਪ ਦੇ ਵਿੱਚ ਸ਼ਾਇਦ ਕੁਆਟਰ ਸੀਗਾ ਆਸਟ੍ਰੇਲੀਆ ਦੇ ਨਾਲ।
ਹੂੰ।
ਉਹ ਜਿਹੜੀ ਪਾਰੀ ਸੀਗੀ, ਉਹਦੇ ਵਿੱਚ ਵੀ ਫਿਨਿਸ਼ਿੰਗ ਯੁਵਰਾਜ ਨੇ ਕੀਤੀ ਸੀਗੀ, ਸ਼ਾਇਦ 57 ਕਿ 59 ਰਨ ਦੀ ਪਾਰੀ ਸੀ ਉਹ।
ਜੀ।
ਉਸ ਤੋਂ ਬਾਅਦ ਸਾਫ਼ ਹੋ ਗਿਆ ਕਿ ਲਓ ਹੁਣ ਨਹੀਂ ਇੰਡੀਆ ਰੁਕਦਾ।
ਹੂੰ।
ਤਾਂ ਮਤਲਬ ਕਿ ਇੱਥੇ ਵੀ ਮੈਨੂੰ ਲੱਗਦਾ ਕਿ ਹੁਣ ਨਹੀਂ ਇੰਡੀਆ ਰੁਕਦਾ। ਰੋਡਰਿਗਸ ਨੇ ਬਿਲਕੁਲ ਵੈਸੀ ਹੀ ਭੂਮਿਕਾ ਅਦਾ ਕੀਤੀ ਹੈ, ਯੁਵਰਾਜ ਵਾਲੀ ਫਿਨਿਸ਼ਿੰਗ ਭੂਮਿਕਾ। ਉਹਨੇ ਬਹੁਤ ਕਲਾਤਮਕ ਪਾਰੀ ਖੇਡੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਰੋਡਰਿਗਸ ਨੇ ਜੋ ਮਤਲਬ ਸੰਬੋਧਨ ਕੀਤਾ ਮੈਚ ਤੋਂ ਬਾਅਦ, ਉਹ ਨਿਚੋੜ ਹੈ।
ਹੂੰ।
ਉਹ ਹਿਸਟਰੀ ਦੀ ਵੀ ਇੱਕ ਕਹਿ ਲਓ ਕਿ ਖੂਬਸੂਰਤੀ ਹੈ।
ਜੀ।
ਕੁਝ ਚੀਜ਼ਾਂ ਹੁੰਦੀਆਂ ਕਿ ਉਹਨੂੰ ਆਪਾਂ ਕਹਿ ਲਈਏ ਨਾ ਕਿ ਹਾਰ ਸ਼ਿੰਗਾਰ ਲੱਗ ਜਾਂਦਾ ਹੈ।
ਹੂੰ।
ਤਾਂ ਇਸ ਹਿਸਟਰੀ ਨੂੰ ਜਿਹੜੀ ਕ੍ਰੀਏਟ ਹੋਈ, ਇਸ ਨੂੰ ਹਾਰ ਸ਼ਿੰਗਾਰ ਲੱਗਾ। ਉਸ ਦੀ ਜੋ ਛੋਟੀ ਜਿਹੀ ਬਾਈਟ ਸੀਗੀ, ਉਸਨੇ ਕੀ ਕਿਹਾ?
ਹੂੰ।
ਉਸਨੇ ਕਿਹਾ ਕਿ ਬਈ ਮੈਚ ਤੋਂ ਚੰਦ ਮਿੰਟ ਪਹਿਲਾਂ ਮੈਨੂੰ ਕਿਹਾ ਗਿਆ ਕਿ ਤੂੰ ਵਨ ਡਾਊਨ। ਸਰ, ਕ੍ਰਿਕਟ ਦੀ ਸਭ ਤੋਂ ਔਖੀ ਪੋਜੀਸ਼ਨ ਹੁੰਦੀ ਹੈ ਵਨ ਡਾਊਨ, ਤੀਜੇ ਨੰਬਰ ਦੀ ਬੱਲੇਬਾਜ਼ੀ।
ਹੂੰ।
ਕੋਹਲੀ ਆਉਂਦਾ ਉਹਦੇ ਵਿੱਚ, ਜਾਂ ਮੇਰੇ ਖਿਆਲ ਦੇ ਨਾਲ ਡਿਵੀਲੀਅਰਸ ਆਉਂਦਾ ਰਿਹਾ ਉਹਦੇ ਵਿੱਚ, ਬੜੇ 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 ਮਤਲਬ ਕਿ ਦਿੱਗਜ ਪਲੇਅਰ ਹੈ ਜਿਹੜੇ ਵਨ ਡਾਊਨ ਆਉਂਦੇ ਰਹੇ ਨੇ।
ਜੀ। ਹੂੰ।
ਵਨ ਡਾਊਨ ਪੋਜੀਸ਼ਨ ਜਿਹੜੀ ਆ, ਉਹ ਰਾਹੁਲ ਦਰਾਵਿੜ ਆਉਂਦਾ ਰਿਹਾ ਲੰਮਾ ਸਮਾਂ ਇੰਡੀਆ ਲਈ।
ਜੀ। ਇੱਕ ਡਿੱਗਣ ਤੋਂ, ਇੱਕ ਵਿਕਟ ਡਿੱਗਣ ਤੋਂ ਬਾਅਦ।
ਹਾਂਜੀ, ਇੱਕ ਡਿੱਗਣ ਤੋਂ ਬਾਅਦ, ਇੱਕ ਵਿਕਟ ਡਿੱਗਣ ਦਾ ਮਤਲਬ ਹੈ ਕਿ ਜੇ ਤਾਂ ਸ਼ੁਰੂ ਚ ਡਿੱਗ ਪਈ ਤਾਂ ਤੁਹਾਨੂੰ ਜਾ ਕੇ ਸੰਭਾਲਣਾ ਪਏਗਾ, ਜੇ ਲੇਟ ਡਿੱਗੀ ਤਾਂ ਤੁਹਾਨੂੰ ਚੱਕਣਾ ਪਊਗਾ ਕੰਮ, ਸਮਝਦੇ ਹੋ ਨਾ?
ਹੂੰ। ਜੀ, ਹਾਂ, ਬਿਲਕੁਲ। ਹੂੰ। ਬਿਲਕੁਲ।
ਤਾਂ ਇਹ ਚੀਜ਼ ਹੁੰਦੀ ਆ। ਤਾਂ ਗੱਲ ਇਹ ਹੈ ਕਿ ਉਹ ਕਹਿੰਦੀ ਮੈਨੂੰ 5 ਮਿੰਟ ਪਹਿਲਾਂ ਕਿਹਾ ਗਿਆ ਕਿ ਤੂੰ ਵਨ ਡਾਊਨ ਉਤਰਨਾ, ਮੈਂ ਹੈਰਾਨ।
ਦੇਖੋ, ਆਪਣੇ ਆਪ ਨੂੰ ਪ੍ਰਿਪੇਅਰ ਵੀ ਕਰਨਾ ਹੁੰਦਾ ਮੈਂਟਲੀ ਵੀ।
ਬਿਲਕੁਲ, ਉਹ ਮੈਂਟਲੀ ਤਾਂ ਪ੍ਰਪੇਅਰ ਹੈ ਹੀ ਨਹੀਂ ਸੀਗੀ। ਉਹਦੀ ਜਿਹੜੀ ਫਾਰਮ ਸੀਗੀ, ਉਹ ਡਗਮਗਾਈ ਹੋਈ ਸੀਗੀ। ਦੂਜੀ ਚੀਜ਼ ਕਿ ਉਸ ਨੂੰ ਪਹਿਲਾਂ ਡ੍ਰੌਪ ਕਰ ਦਿੱਤਾ ਗਿਆ ਸੀ ਟੀਮ ਦੇ ਵਿੱਚੋਂ ਪਿਛਲੇ ਵਰਲਡ ਕੱਪ ਦੇ ਵਿੱਚ। ਉਹ ਕਹਿੰਦੀ ਮੈਂ ਐਂਗਜ਼ਾਇਟੀ ਦੀ ਸ਼ਿਕਾਰ ਸੀ। ਕੁੜੀ ਮੰਨ ਰਹੀ ਹੈ ਪੂਰੀ ਦੁਨੀਆ 'ਚ ਕਿ ਮੈਂ ਤਾਂ ਹਰੇਕ ਦੌਰੇ ਦੇ ਹਰੇਕ ਮੈਚ ਤੇ ਰੋ ਰਹੀ ਸੀ, ਵੀ ਮੈਂ ਰੋ ਰਹੀ ਸੀ ਤੇ ਅਖੀਰ ਪਰਮਾਤਮਾ ਨੇ ਮੈਨੂੰ ਸੰਭਾਲ ਲਿਆ। ਮੈਂ ਗਈ ਤਾਂ ਤਾਂ ਹੀ ਉਹ ਕੁੜੀ ਜਿਹੜੀ ਆ ਜਿੱਤ ਕੇ ਕਿੰਨਾ ਚਿਰ ਹੀ ਡੁਸਕੀ ਗਈ, ਕਿੰਨਾ ਚਿਰ ਹੀ ਰੋਂਦੀ ਰਹੀ। ਉਹਦੇ ਜਿਹੜੇ ਜਜ਼ਬਾਤ ਸੀਗੇ ਉਹ ਪਿਘਲ ਕੇ ਮੋਤੀ ਬਣ ਕੇ ਅੱਖਾਂ 'ਚੋਂ ਆ ਗਏ। ਜੇ ਤੂੰ ਸਮਝੇ ਤਾਂ ਮੋਤੀ, ਜੇ ਨਾ ਸਮਝੇ ਤੇ ਪਾਣੀ।
ਪਾਣੀ। ਜੀ।
ਤਾਂ ਉਹ ਮੋਤੀ ਬਣ ਕੇ ਆਏ ਉਹਦੀਆਂ ਅੱਖਾਂ 'ਚ ਕਿ ਬਈ ਮੈਨੂੰ ਖਤਮ ਸਮਝ ਲਿਆ ਗਿਆ ਸੀ, ਮੈਂ ਪਰੇਸ਼ਾਨ ਹੋ ਗਈ, ਮਾਨਸਿਕ ਤੌਰ ਤੇ ਟੁੱਟ ਗਈ। ਮੈਂ ਤਦ ਹੀ ਕਹਿੰਦਾ ਹੁੰਦਾ, ਦੂਸਰੇ ਨੂੰ ਹਰਾਉਣ ਤੋਂ ਪਹਿਲਾਂ ਕਈ ਵਾਰ ਤੁਹਾਨੂੰ ਖੁਦ ਨੂੰ ਹਰਾਉਣਾ ਪੈਂਦਾ।
ਜੀ। ਬਿਲਕੁਲ, ਸਭ ਤੋਂ ਜ਼ਰੂਰੀ ਤੇ ਸਭ ਤੋਂ ਵੱਡਾ ਇਹ ਹੁੰਦਾ।
ਸਵੈ ਨੂੰ ਸਿੱਧ ਕਰਨ ਵਾਸਤੇ ਕਈ ਵਾਰ ਸਵੈ ਨੂੰ ਹਰਾਉਣਾ ਪੈਂਦਾ ਹੈ।
ਜੀ ਜੀ।
ਸੋ ਇਸ ਕਰਕੇ ਇਹ ਜਿੱਤ ਹੀ ਨਹੀਂ, ਇਹ Jemimah Rodrigues ਦੀ ਮਾਨਸਿਕ ਤੌਰ ਤੇ ਇੱਕ ਬਹੁਤ ਵੱਡੀ ਜਿੱਤ ਹੈ ਜੀ।
ਜੀ।
ਮੁਬਾਰਕਬਾਦ ਆ।
ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਜਟਵੈੜ ਜੀ ਵੀ ਕਹਿ ਰਹੇ ਨੇ ਬਾਈ ਕਿ ਕੁੜੀਆਂ ਨਹੀਂ, ਕਹਿੰਦੇ ਸ਼ੇਰਨੀਆਂ ਬਣੀਆਂ ਹੋਈਆਂ ਸੀ ਕੱਲ੍ਹ ਤਾਂ। ਬਿਲਕੁਲ ਜੀ ਬਿਲਕੁਲ। ਨਵਕੰਗ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਤੁਹਾਡਾ ਸਾਰੇ ਦੋਸਤਾਂ ਦਾ। ਤੇ ਮਿੰਟੂ ਜੀ, ਅੱਜ ਥੋੜ੍ਹਾ ਜਿਹਾ ਕਹਿ ਲਓ ਕਿ ਤੁਹਾਡੇ ਵਾਲੀ ਜਗ੍ਹਾ ਮੈਂ ਲਈ ਹੋਈ, ਗਲਾ ਮੇਰਾ ਬੈਠਿਆ ਹੋਇਆ ਅੱਜ, ਪਰ ਚਲੋ ਇਹ ਹੈ ਕਿ ਸ਼ੁੱਕਰਵਾਰ ਦਾ ਦਿਨ ਹੈ ਤੇ ਇੱਕ ਅੱਧਾ ਦਿਨ ਰੈਸਟ ਵਾਸਤੇ ਮਿਲ ਜਾਣਾ।
ਅੱਛਾ ਜੀ,
ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਦੋਸਤਾਂ ਦਾ, ਬਹੁਤ ਬਹੁਤ ਧੰਨਵਾਦ। ਗੱਲਾਂ ਬਾਤਾਂ ਅੱਗੇ ਨੂੰ ਆਪਾਂ ਤੋਰਦੇ ਹਾਂ ਤੇ ਨਾਮ ਫਿਰ ਆਪਾਂ ਪੜ੍ਹਦੇ ਹਾਂ ਥੋੜ੍ਹੇ ਜਿਹੇ ਜ਼ਰੂਰ। ਮਿੰਟੂ ਜੀ, ਇੱਕ ਖਬਰ।
ਪੜ੍ਹੋ ਪੜ੍ਹੋ, ਨਾਮ ਪੜ੍ਹੋ, ਕਮੈਂਟ ਪੜ੍ਹੋ ਸਰ, ਪੜ੍ਹਾਈ ਕਰੋ ਜੀ, ਜਿੰਨੀ ਕਰਨੀ ਹੈ ਕਰੋ ਜੀ।
ਹਾਂਜੀ, ਕਮੈਂਟ ਵੀ ਪੜਾਂਗੇ, ਨਾਮ ਵੀ ਪੜਾਂਗੇ, ਆਪਾਂ ਸਾਰੇ ਦੋਸਤਾਂ ਨੂੰ ਨਾਲ ਲੈ ਕੇ ਚੱਲਾਂਗੇ ਜੀ।
ਹਾਂ, ਜੇ ਮੈਂ ਸਿਲਮੇ ਜਾਵਾਂ ਤਾਂ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ, ਜੇ ਮੈਂ ਮੇਲੇ ਜਾਵਾਂ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ।
ਗਿਰਧਾਰੀ ਲਾਲ।
ਤੋ ਬਈ ਇਹ ਚੀਜ਼ ਆ ਕਿ ਸਾਡੇ ਨਾਲ ਇਹ ਚੱਲਣਗੇ ਤਾਂ ਕਾਫਲਾ ਚੱਲੇਗਾ ਜੀ, ਅੱਗੇ ਵਧੇਗਾ।
ਜੀ। ਜੀ ਲਓ, ਤੁਹਾਡੀ ਫਿਰ ਜਿਵੇਂ ਕਹਿੰਦੇ ਉਹ ਸਾਬਰ ਕੋਟੀ ਦੇ ਕਹਿਣਗੇ ਫਰਮਾਇਸ਼ ਤੇ ਮੈਂ ਨਾਮ ਪੜ੍ਹ ਦਿੰਦਾ ਕੁਛ। ਨਾਜ਼ਰ ਜੀ, ਬਹੁਤ ਸ਼ੁਕਰੀਆ ਜੀ। ਦੀਪ ਗਰੇਵਾਲ ਜੀ, ਰਜਿੰਦਰ ਸ਼ਰਮਾ ਜੀ, ਕੁਲਵੀਰ ਢਿੱਲੋਂ ਜੀ, ਜਸਵੀਰ ਸਿੰਘ ਜੀ, ਕੁਲਵੰਤ ਸਿੰਘ ਸੰਘੇੜਾ ਜੀ, ਲਵ ਬਰਾੜ ਜੀ, ਜਸਵਿੰਦਰਪਾਲ ਜੀ, ਗੁਰਜੰਟ ਵਿਰਕ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਦੋਸਤਾਂ ਦਾ। ਜੱਟ ਔਨ ਫਾਇਰ ਬਾਈ ਜੀ, ਦੀਪ ਗਰੇਵਾਲ ਜੀ, ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਸਵਾਗਤ ਹੈ ਜੀ, ਬਹੁਤ ਮਿਹਰਬਾਨੀ। ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤਾਂ ਮਿੱਤਰਾਂ ਦੇ ਨਾਲ।